All two news ਦੇ ਵਿੱਚ ਤੁਹਾਡਾ ਸਵਾਗਤ। ਅੱਜ ਹਲਕਾ Tanda ਦੇ ਵਿਧਾਇਕ Jasveer Singh Raja Gayle ਨੇ Tanda ਦੇ ਗਿਆਨ Kartar Singh Memorial ਸਰਕਾਰੀ College Tanda ਦੇ ਸੈਸ਼ਨ ਵੀਹ ਸੌ ਬਾਈ ਤੇਈ ਦਾ Prospect ਜਾਰੀ ਕਰ ਦਿੱਤਾ। ਇਸ ਮੌਕੇ College ਦੇ ਸਮੂਹ ਸਟਾਫ ਨੇ ਹਲਕਾ Tanda ਵਿਧਾਇਕ ਦਾ ਭਰਵਾਂ ਸਵਾਗਤ ਕੀਤਾ। ਇਸ ਮੌਕੇ College ਦੇ principal doctor Vikram Singh, vice principal Shashi Bala, professor Rupinderjit Kaur, professor Sonia Chahal, professor Sandeep Kapoor, professor Ramesh Kumar, Gurmeet Singh, Jagjit Singh Chaudhary, professor Prabhdeep Singh ਤੇ College ਦਾ ਸਟਾਫ ਹਾਜ਼ਰ ਸਨ। ਇਸੇ ਤਰ੍ਹਾਂ ਜਗਜੀਤ Singh ਜੱਗੀ, ਸਾਬਕਾ ਕੌਂਸਲਰ, ਕੇਸ਼ਵ ਸੈਣੀ, ਵਿਕਾਸ ਵਿਧਾਨ, ਗੁਰਦੀਪ ਹੈਪੀ ਸਗਾ Tanda, ਅਪਾਰ Singh ਤਾਰੀ ਤੋਂ ਇਲਾਵਾ ਹੋਰ ਹਾਜ਼ਰ ਸਨ। ਆਓ ਦੇਖਦੇ ਹਾਂ ਇੱਕ ਰਿਪੋਰਟ।
ਅੱਜ Giani Kartar Singh College Tanda ਉੜਮੁੜ ਦੇ ਵਿੱਚ ਸਾਰੇ ਪ੍ਰਿੰਸੀਪਲ ਸਾਹਿਬਾਨ ਔਰ ਪੂਰਾ ਸਟਾਫ ਔਰ ਸਾਡੇ ਮੋਤਬਾਰ ਜਿੰਨੇ ਵੀ ਭਾਈਚਾਰੇ, ਸਾਰਿਆਂ ਨੇ ਰਲ ਕੇ ਅਸੀਂ ਅੱਜ ਦਾਖਲੇ ਦਾ ਜਿਹੜਾ ਪਹਿਲਾ ਫਾਰਮ ਸੀਗਾ, ਉਹ ਰਿਲੀਜ਼ ਕੀਤਾ ਹੈ। ਮੇਰੀ ਸਾਰੇ ਇਲਾਕੇ ਨਿਵਾਸੀਆਂ ਨੂੰ, ਸਾਰਿਆਂ ਨੂੰ ਬੇਨਤੀ ਹੈ ਕਿ Government College Tanda ਜਿਹੜਾ Giani Kartar Singh ਜੀ ਦੇ ਨਾਂ ਤੇ ਆ ਔਰ ਬਹੁਤ ਵਧੀਆ ਆ। ਟੀਚਰ, ਪ੍ਰੋਫੈਸਰ, ਪ੍ਰਿੰਸੀਪਲ ਸਾਹਿਬ ਬਹੁਤ ਹੀ ਨੇਕ ਆ। ਆਪਣੇ ਬੱਚਿਆਂ ਨੂੰ ਵੱਧ ਤੋਂ ਵੱਧ ਇੱਥੇ ਦਾਖਲਾ ਕਰਾਓ ਔਰ ਤਾਂ ਕਿ ਬੱਚੇ ਸਰਕਾਰੀ College ਦੇ ਵਿੱਚ ਪੜ੍ਹ ਕੇ ਹੀ ਇੱਕ ਵਧੀਆ ਆਫੀਸਰ ਲੋਬੀਜ਼ ਦੇ ਵਿੱਚ ਜਾਣਗੇ, ਇਹ ਮੇਰਾ ਵਿਸ਼ਵਾਸ ਹੈ, ਕਿਉਂਕਿ ਪੁਰਾਣਾ ਇਤਿਹਾਸ ਦੇਖੀਏ, ਟਾਂਡੇ College ਦੇ ਵਿੱਚ ਜਿੰਨੇ ਵੀ ਵਿਦਿਆਰਥੀ ਪੜ੍ਹੇ ਆ, ਬਹੁਤ ਹੀ ਉੱਚ ਉੱਚ ਅਹੁਦਿਆਂ 'ਤੇ ਬੈਠੇ ਆ, ਕਿਉਂਕਿ ਇਹ ਸਭ ਤੋਂ ਪੁਰਾਣਾ ਉੱਨੀ ਸੌ ਇਕਵੰਜਾ ਦਾ College ਹੈ ਔਰ ਉਸ ਇਨਸਾਨ ਦੇ ਨਾਂ 'ਤੇ, Giani Kartar Singh ਜੀ, ਜਿਨ੍ਹਾਂ ਨੂੰ ਆਪਾਂ ਸੰਤ ਵੀ ਕਹਿ ਸਕਦੇ ਹਾਂ ਔਰ ਚੰਗੇ ਇਨਸਾਨ ਵੀ ਕਹਿ ਸਕਦੇ ਹਾਂ, ਔਰ ਉਹਨੇ Government College ਲਈ ਬਹੁਤ ਜ਼ਿਆਦਾ ਯੋਗਦਾਨ ਪਾਇਆ। ਮੇਰੀ ਸਾਰੇ ਪੇਰੈਂਟਸ ਨੂੰ ਰਿਕੁਐਸਟ ਹੈ ਕਿ ਆਪਣੇ ਬੱਚਿਆਂ ਨੂੰ ਵੱਧ ਤੋਂ ਵੱਧ ਇੱਥੇ Government College ਟਾਂਡੇ ਦੇ ਵਿੱਚ ਐਡਮਿਸ਼ਨ।